ਆਏ ਸੰਤ ਪ੍ਰਾਹੁਣੇ, ਹੋਆ ਕੀਰਤਨ ਰੈਣ ਸਬਾਈ। ਰੈਣ ਸਬਾਈ ਕੀਰਤਨ ਜੋ ਸਾਰੀ ਰਾਤ ਕੀਤਾ ਜਾਂਦਾ ਹੈ, ਉਸ ਨੂੰ ਰੈਣ ਸਬਾਈ ਕਹਿੰਦੇ ਨੇ। ਰਾਣ ਰੈਣ ਨਾਮ ਰਾਤ ਦਾ, ਸਬਾਈ ਸਫਲੀ ਕਰਨੀ। ਸਬਾਈ ਰਾਤਾਂ ਤਾਂ ਵੈਸੇ ਬੀਤਦੀਆਂ ਨੇ, ਜਿਨ ਦਿਨ ਕਰਕੇ ਕੀਤੀ ਰਾਤ, ਖਸਮ ਵਿਸਾਰਹਿ ਤੇ ਕਮ ਜਾਤ। ਰੈਣ ਸਬਾਈ ਕੀਰਤਨ ਸੰਤਾਂ ਭਗਤਾਂ ਵੱਲੋਂ ਪਹਿਲਾਂ ਤੋਂ ਹੁੰਦਾ ਆਇਆ। ਆਪਣਾ ਦੇਸ਼ ਜਗਰਾਤੇ ਸਾਰੀ ਰਾਤ ਜਾਗ ਕੇ, ਜਾਗਨਾ ਜਾਗਨ ਨੀਕਾ ਹਰ ਕੀਰਤਨ
ਮਹਿ ਜਾਗਨਾ।
ਸੈਣ ਜੀ ਬਾਰੇ, ਭਗਤ ਸੈਣ ਜੀ ਬਾਰੇ ਲਿਖਦੇ ਨੇ ਭਾਈ ਗੁਰਦਾਸ ਜੀ, ਪ੍ਰੇਮ ਭਗਤ ਰਾਤੀ ਕਰੈ। ਰਾਤ ਦੇ ਟਾਈਮ, ਕਿਉਂਕਿ ਰਾਤ ਦਾ ਜਿਹੜੀ ਰੈਣ ਹੈ, ਰਾਤ ਹੈ, ਇਹ ਤਪੱਸਿਆ ਦੇ ਲਈ, ਭਗਤੀ ਲਈ, ਭਜਨ ਦੇ ਲਈ ਬਹੁਤ ਇੱਕ ਇਕਾਂਤ ਹੀ ਬਣਿਆ ਹੁੰਦਾ, ਇਕਾਂਤ ਹੀ ਛਾਇਆ ਹੁੰਦਾ ਹੈ। ਇਕਾਂਤ ਆਪਣੇ ਆਪ 'ਚ ਹੀ, ਨਾ ਕੋਈ ਰੌਲਾ ਗੌਲਾ, ਨਾ ਕੋਈ ਵਿਚਾਰ, ਨਾ ਦੂਜਾ ਬੰਦਾ। ਪ੍ਰੇਮ ਭਗਤ ਰਾਤੀ ਕਰੇ, ਕਿ ਰਾਤ ਦੇ ਵਕਤ ਪ੍ਰੇਮਾ ਭਗਤੀ ਕਰਦੇ ਨੇ, ਸਾਰੀ ਰਾਤ ਉੱਠ ਕੇ ਚਲੇ ਜਾਂਦੇ ਨੇ, ਸਾਰਾ ਸਾਰਾ ਦਿਨ ਜੰਗਲ 'ਚ ਬੈਠੇ ਰਹਿੰਦੇ ਨੇ। ਬਹੁਤ ਸਾਰੇ ਭਗਤਾਂ ਦੀਆਂ ਇਬਾਰਤਾਂ ਆਉਂਦੀਆਂ ਨੇ, ਇੱਕ ਭਗਤ ਦੀ ਗੱਲ ਨਹੀਂ ਹੈ ਇਹ। ਸਾਰੀ ਸਾਰੀ ਰਾਤ ਜੰਗਲ 'ਚ ਬੈਠੇ ਰਹਿੰਦੇ ਨੇ, ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ ਆਪਣੇ ਭਾਗਾਂ ਦੇ ਵਿੱਚ ਹੀ। ਇਹ ਜੰਗਲ ਦੇ ਤਪੋਵਨ ਗੁਰੂ ਮਹਾਰਾਜ ਨੇ ਲਿਖ ਦਿੱਤਾ ਹੈ, ਭਾਗ ਹਮਾਰੀ ਲਿਖੀ ਫਕੀਰੀ ਸੋ ਮਸਤਕ ਧਰ ਲੀਤੀ। ਰਾਤ ਦੇ ਵਕਤ ਜਾਂਦੀ ਹੈ ਤਾਰਾ ਰਾਣੀ, ਸੁਖ ਰਾਜੇ ਕਰ ਹਰੀ ਚੰਦ ਨਾਰ ਸੋ ਤਾਰਾ
ਤਾਰਾ ਲੋਚਨ ਰਾਣੀ।
ਹਰੀ ਚੰਦ ਮਹਾਰਾਜੇ ਦੀ ਘਰਵਾਲੀ, ਉਹਨੂੰ ਇਸ ਤਰ੍ਹਾਂ ਦਾ ਪ੍ਰੇਮ ਲੱਗਿਆ, ਉਹ ਰਾਤ ਦੇ ਵਕਤ ਜਿੱਥੇ ਸਤਸੰਗ ਹੁੰਦਾ ਹੈ, ਕਿਤੇ ਪਹਾੜਾਂ ਦੇ ਵਿੱਚ, ਗੁਫਾਵਾਂ ਦੇ ਵਿੱਚ ਸਤਸੰਗਤ ਸਾਧ ਸੰਗਤ ਜੁੜਦੀ ਹੈ ਕਿ ਰੱਬ ਦੇ ਪਿਆਰੇ ਭਗਤ ਪਿਆਰੇ ਜੁੜਦੇ ਨੇ। ਦਿਨੇ ਫਿਰ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਚਲੇ ਜਾਂਦੇ ਨੇ, ਕੋਈ ਰੈਸਟ ਕਰ ਲੈਂਦਾ, ਫਿਰ ਕੰਮਾਂ ਕਾਰਾਂ 'ਚ ਲੱਗ ਜਾਂਦਾ ਹੈ। ਰਾਤ ਦੇ ਟਾਈਮ ਇਕੱਠੇ ਹੋ ਕੇ ਭਗਤੀ ਕਰਿਆ ਕਰਦੇ ਸਨ।
ਜਿੱਥੇ ਕੋਈ ਗੁਰਮੁਖ ਹੁੰਦੇ ਨੇ, ਗੁਰਮੁਖ ਇਕੱਠੇ ਹੋ ਕੇ ਇਹ ਭਗਤੀ ਦਾ ਸ਼ਹਿਦ ਜਿਵੇਂ ਮੱਖੀਆਂ ਇਕੱਠੀਆਂ ਹੋ ਕੇ ਸੁਣਦੀ ਰਹਿੰਦੀ ਕਿ ਕਰ ਲੈਂਦੇ ਨੇ। ਜਿੱਥੇ ਕੋਈ ਗੁਰਮੁਖ, ਕੋਈ ਰੱਬ ਦਾ ਪਿਆਰ, ਰੱਬ ਦੇ ਨਾਮ ਜਪਣ ਵਾਲੇ, ਉੱਥੇ ਫਿਰ ਇਸ ਤਰ੍ਹਾਂ ਦੇ ਸਮੇਂ ਬਣ ਜਾਂਦੇ ਨੇ। ਗੁਰੂ ਸਾਹਿਬ ਰਿਸ਼ੀਆਂ ਮੁਨੀਆਂ ਦੇ ਨਾਲ ਤਪੱਸਿਆ ਕਰਦੇ ਨੇ, ਜੁਗਾਂ ਜੁਗੰਤਰਾਂ ਤੱਕ ਤਪੱਸਿਆ ਕਰਦੇ ਨੇ। ਸੋ ਭਗਤੀ ਕਰਨ ਦੇ ਲਈ ਇਹ ਦਿਨ ਰਾਤ ਬਾਣੀ ਵੀ ਉਚਾਰੀ ਹੈ, ਦਿਨ ਰੈਣ। ਸੁਖ ਰਾਜੇ ਕਰ ਹਰੀ ਚੰਦ ਨਾਰ ਸੋ ਤਾਰਾ ਲੋਚਨ ਰਾਣੀ, ਸਾਧ ਸੰਗਤ ਮਿਲ ਗਾਵੰਦੇ ਰਾਤੀ ਜਾਏ
ਸੁਣੈ ਗੁਰਬਾਣੀ।
ਸਾਧ ਸੰਗਤ ਨਾਲ ਮਿਲ ਕੇ ਗਾਉਂਦੇ ਨੇ। ਆਪਾਂ ਜੋ ਇਹ ਜਪ ਤਪ ਸਮਾਗਮ ਕਾਫੀ ਰੋਜ਼ ਤੋਂ ਰੱਖੇ ਹੋਏ ਨੇ, ਜਿਹੜੀ ਰੈਣ ਸਬਾਈ ਕੀਰਤਨ ਹੈ, ਭਾਵ ਸਾਰੀ ਰਾਤ ਜਿਵੇਂ ਹਿੰਦੂ ਵੀਰ ਜਗਰਾਤਾ ਕਰਦੇ ਨੇ, ਕੋਈ ਦੇਵੀ ਦਾ ਜਗਰਾਤਾ ਦੇਵੀ ਦੇ ਗੁਣ ਗਾ ਲੈਂਦਾ, ਕੋਈ ਕਿਸੇ ਦਾ ਜਗਰਾਤਾ ਕਰ ਲੈਂਦਾ। ਰਾਜਸਥਾਨ 'ਚ ਦੇਖੇ ਨੇ ਹੁਣ ਵੀ ਸਾਰੀ ਸਾਰੀ ਰਾਤ ਉਹ ਆਪਣੇ ਭਜਨ ਕਰ ਲੈਂਦੇ, ਗਾਉਂਦੇ ਨੇ। ਆਪਾਂ ਹੀ ਗੁਰੂ ਦਾ ਜਗਰਾਤਾ ਕਰਦੇ ਨੇ, ਅਕਾਲ ਪੁਰਖ ਦੇ ਗੁਣ ਗਾਉਂਦੇ ਹਾਂ। ਹਰ ਸਿਮਰੀ ਦਿਨ ਸਭ ਰੈਣ। ਜਿਨ੍ਹਾਂ ਨੇ ਕੋਈ ਭਜਨ ਬੰਦਗੀ ਤਪੱਸਿਆ ਕਰਨੀ ਹੈ, ਪਰਮਾਤਮਾ ਨੂੰ ਪਾਉਣਾ, ਉਹਨੂੰ ਫਿਰ ਇਹ ਰਾਤਾਂ ਜਿਹੜੀਆਂ ਹੁੰਦੀਆਂ ਨੇ ਇਹ ਬੜੀਆਂ ਭਜਨ ਕਰਨ ਦੇ ਲਈ ਸਹਾਈ ਹੁੰਦੀਆਂ ਨੇ, ਕਿਉਂਕਿ ਦਿਨੇ ਤਾਂ ਬੰਦੇ ਨੂੰ ਘਰ ਵਿਹਾਰ ਵੀ ਕਰਨੇ ਪੈਂਦੇ ਨੇ ਜਿਹੜੇ ਗ੍ਰਸਤੀ ਲੋਕ ਨੇ। ਸਾਧੂ ਤਾਂ ਚਲੋ ਦਿਨੇ ਕਰਨ ਰਾਤ ਕਰਨ, ਭਜਨ ਚੌਵੀ ਘੰਟੇ ਹੀ ਕਰਨਾ ਹੁੰਦਾ। ਆਠ ਪਹਿਰ ਸੁਖਮਨੀ ਸਾਹਿਬ ਦੇ ਵਿੱਚ ਵੀ ਲਿਖਿਆ ਹੈ ਕਿ ਕੀਰਤਨ ਜਿਹੜਾ ਅੱਠੇ ਪਹਿਰ ਪਰਮਾਤਮਾ ਦਾ ਜਸ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪੰਜ ਸੌ ਸਾਢੇ ਪੰਜ ਸੌ ਸਾਲ ਤੋਂ ਗੁਰਮਤਿ ਮਾਰਗ ਚਲਾਇਆ। ਉਹ ਤੋਂ ਪਹਿਲਾਂ ਵੀ ਭਜਨ ਸਿਮਰਨ ਤਾਂ ਹੁੰਦੇ ਆਏ ਨੇ, ਭਗਤ ਨੇ ਹਜ਼ਾਰਾਂ ਸਾਲਾਂ ਤੋਂ ਹੋਏ ਨੇ। ਧਰੁਵ ਜੀ ਕਦੋਂ ਹੋਏ ਨੇ, ਪ੍ਰਹਿਲਾਦ ਜੀ ਕਿਹੜੇ ਯੁੱਗ 'ਚ ਹੋਏ ਨੇ, ਕੋਈ ਤ੍ਰੇਤਾ ਯੁੱਗ, ਦੁਆਪਰ ਯੁੱਗ, ਇਹ ਵਾਰਤਾਵਾਂ ਬਾਣੀ ਵਿੱਚ ਦੁਆਪਰ ਯੁੱਗ ਦੀਆਂ ਨੇ, ਸਤ ਯੁੱਗ ਦੀਆਂ ਨੇ, ਤ੍ਰੇਤੇ ਯੁੱਗ ਦੀਆਂ ਨੇ। ਤ੍ਰੇਤਾ ਤਾਂ ਮਾਣਿਓ ਛਲਿਓ ਬਲਵਾਵਨ ਭਾਇਓ, ਦੁਆਪਰ ਕ੍ਰਿਸ਼ਨ ਮਰਾਰ ਕੰਸ ਕਰਥਾਰਥ ਕੀਓ, ਸੁਦਾਮਾ ਉਦੋਂ ਹੋਇਆ। ਬਾਣੀ ਦੇ ਵਿੱਚ ਪੱਟਾਂ ਦੀ ਬਾਣੀ ਦੇ ਵਿੱਚ ਕਿੰਨੇ ਸਾਰੇ ਭੀਸ਼ਮ ਪਿਤਾਮਾ ਵਰਗੇ, ਮਾਨਧਾਤਾ ਵਰਗੇ ਰਿਸ਼ੀ, ਛੇ ਰਿਸ਼ੀ, ਸਾਰੇ ਰਿਸ਼ੀਆਂ ਮੁਨੀਆਂ ਦੇ ਨਾਂ ਆਉਂਦੇ ਨੇ। ਜੋ ਵੀ ਪਰਮਾਤਮਾ ਦਾ ਨਾਮ ਜਪੇ, ਪਰਮਾਤਮਾ ਦਾ ਭਗਤ, ਪਰਮਾਤਮਾ ਦੀ ਭਗਤੀ ਕਰੇ।
ਸੋ ਰੈਣ ਸਬਾਈ ਕੀਰਤਨ, ਇੱਥੇ ਮੁਸਲਮਾਨ ਵੀਰ ਵੀ ਆ ਜਾਂਦੇ ਨੇ, ਆਪਣੀ ਨਮਾਜ਼ਾਂ ਪੜ੍ਹ ਲੈਂਦੇ ਨੇ, ਤੇ ਹਿੰਦੂ ਵੀਰ ਵੀ ਆ ਜਾਂਦੇ ਨੇ, ਸਾਰੀ ਸਾਰੀ ਰਾਤ ਆਪਣਾ ਭਜਨ ਕਰ ਲੈਂਦੇ ਨੇ। ਕੋਈ ਰੋਕ ਟੋਕ ਨਹੀਂ ਹੈ ਭਾਈ, ਭਜਨ ਕਰੋ, ਖੁੱਲ੍ਹਾ ਤਪੋਬਨ ਇਸੇ ਦੇ ਲਈ ਹੈ ਬਸ, ਭਜਨ ਬੰਦਗੀ ਤਪੱਸਿਆ ਕਰੋ। ਰੈਣ ਸਬਾਈ ਕੀਰਤਨ। ਸੁਖ ਰਾਜੇ ਕਰ ਹਰੀ ਚੰਦ ਨਾਰ ਸੁਤਾਰਾ ਰੋਚਨ ਰਾਣੀ, ਸਾਧ ਸੰਗਤ ਮਿਲ ਗਾਮਦੇ ਰਾਤੀ ਜਾਏ ਸੁਣਾ ਰਾਤ ਦੇ ਵਕਤ ਰਾਤੀ ਜਾਏ ਸੁਣਾ ਗੁਰਬਾਣੀ।
ਗੁਰਬਾਣੀ।
ਹੁਣ ਕਈਆਂ ਨੂੰ ਵਿਚਾਰ ਨੂੰ ਉਸ ਸਮੇਂ ਤਾਂ ਗੁਰਬਾਣੀ ਹੈ ਨਹੀਂ ਸੀ, ਉਸ ਸਮੇਂ ਤਾਂ ਗੁਰਬਾਣੀ ਉਚਾਰੀ ਨਹੀਂ ਸੀ ਹੋਈ ਜੀ। ਇਹ ਤਾਂ ਸਤਯੁਗ ਦੀਆਂ ਵਾਰਤਾਂ ਨੇ ਜਿਹੜੀ ਗੁਰੂ ਦੇ ਮੁਖ ਤੋਂ ਨਿਕਲੀ ਹੈ ਬਾਣੀ। ਜੋ ਵੀ ਉਸ ਸਮੇਂ ਭਜਨ ਕਰਦੇ ਸੀ। ਬਾਕੀ ਇਹ ਗੁਰਬਾਣੀ ਗੁਰਬਾਣੀ ਜਾਗੀ ਚੌਂ ਜੁਗੀ, ਵੈਸੇ ਗੁਰਬਾਣੀ ਚੌਹਾਂ ਯੁੱਗਾਂ ਦੇ ਵਿੱਚ ਹੀ ਹੈ, ਸੱਚਖੰਡੀ ਬਾਣੀ ਹੈ। ਚੌ ਯੁੱਗ ਮੈਂ ਅੰਮ੍ਰਿਤ ਸਾਚੀ ਬਾਣੀ, ਚੌਹਾਂ ਯੁੱਗਾਂ ਦੇ ਵਿੱਚ ਅੰਮ੍ਰਿਤ ਬਾਣੀ ਹੈ। ਬਾਕੀ ਜੋ ਉਸ ਸਮੇਂ ਭਜਨ ਕਰਦੇ ਸੀ, ਜੋ ਸੰਤ ਮਹਾਂਪੁਰਸ਼ ਹੋਣਗੇ, ਜੋ ਵੀ ਪਰਮਾਤਮਾ ਦਾ ਭਜਨ ਕਰਦੇ ਸੀ, ਜਿਸ ਰੂਪ ਦੇ ਵਿੱਚ ਵੀ ਕਰਦੇ ਸੀ, ਗਾਉਂਦੇ ਨੇ। ਰਾਤੀ ਜਾਏ ਸੁਣੈ ਗੁਰਬਾਣੀ, ਸਾਧ ਸੰਗਤ ਮਿਲ ਗਾਵਦੇ, ਸਾਧ ਸੰਗਤ ਚਲੀ ਆਈ, ਸਾਧ ਸੰਗਤ ਮਿਲ ਕੇ ਸਾਰੇ ਭਜਨ ਕਰਦੇ ਨੇ। ਰਾਤੀ ਜਾਏ ਸੁਣੈ ਗੁਰਬਾਣੀ। ਅੱਧੀ ਰਾਤ ਦੇ ਵਕਤ ਪਿੱਛੋਂ ਰਾਜਾ ਜਾਗਿਆ, ਅੱਧੀ ਰਾਤ ਨਖੰਡ ਵਿਹਾਣੀ। ਸੋ ਆਏ ਸੰਤ ਪਰਾਹੁਣੇ ਤਪੋਵਨ ਦੇ ਵਿੱਚ ਸੰਗਤਾਂ ਦਾ, ਸੰਤਾਂ ਦਾ, ਸਾਧੂਆਂ ਦਾ ਮੇਲਾ ਲੱਗਿਆ ਹੀ ਰਹਿੰਦਾ ਹਮੇਸ਼ਾ। ਦਹਾਕਿਆਂ ਤੋਂ ਕਿੰਨੇ ਦਹਾਕੇ ਬੀਤ ਗਏ, ਚਾਰ ਦਹਾਕੇ ਪੂਰੇ ਹੋਣ ਵਾਲੇ ਵੇ। ਤੁਸੀਂ ਸਭ ਸੰਗਤਾਂ ਜੋ ਵੀ ਨਾਮ ਜਪਦੇ ਨੇ, ਸੰਤ ਰੂਪ ਨੇ, ਸਾਧੂ ਰੂਪ ਨੇ, ਭਗਤ ਰੂਪ ਨੇ, ਸਾਰੇ ਰੈਣ ਸਬਾਈਆਂ ਦਾ ਇਤਿਹਾਸ ਸੁਣਦੇ ਸੀ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਗੋਇੰਦਵਾਲ ਸਾਹਿਬ ਤੋਂ ਗੁਰਬਾਣੀ ਦੀਆਂ ਪੋਥੀਆਂ ਲੈ ਕੇ ਆਏ ਨੇ, ਚੌਰ ਕਰਦੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਇਹ ਸਾਰੇ ਨੰਗੇ ਪੈਰੀਂ, ਸਤਿਗੁਰਾਂ ਨੇ ਵੀ ਚਰਨਾਂ ਦੇ ਵਿੱਚ ਜੋੜਾ ਨਹੀਂ ਪਹਿਨੇ। ਬੋਲੋ ਸਤਿਨਾਮ
ਸ੍ਰੀ ਵਾਹਿਗੁਰੂ।
ਹੁਣ ਵਾਲੇ ਕਹਿੰਦੇ ਨੇ ਕੋਈ ਨਹੀਂ ਜੋੜਾ ਪਾ ਲਵਾਂਗੇ ਤਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲਈ ਜਾਂਦੇ ਆ, ਭਾਈ ਪਾ ਲਓ ਜੋੜਾ। ਗੁਰੂ ਅਰਜਨ ਦੇਵ ਮਹਾਰਾਜ ਤੋਂ ਵੀ ਸਿਆਣੇ ਹੋ। ਸੋ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰਬਾਣੀ ਦਸਤਕਾਰ, ਉਹ ਅਜੇ ਤੱਕ ਪਾਲਕੀ ਸਾਹਿਬ ਜਿਹੜੀ ਗੋਇੰਦਵਾਲ ਸਾਹਿਬ ਸੁਸ਼ੋਭਿਤ ਹੈ, ਜਿਸ ਪਾਲਕੀ ਦੇ ਵਿੱਚ ਪੋਥੀਆਂ ਲੈ ਕੇ ਆਏ ਨੇ,
ਵਾਹਿਗੁਰੂ।
ਗਲੀ ਦੇ ਵਿੱਚ ਐਂ ਭੁੰਜੇ ਹੀ ਆਸਣ ਲਾਇਆ ਹੈ ਪੋਥੀਆਂ ਲੈਣ ਦੇ ਲਈ। ਜਦੋਂ ਗਏ ਨੇ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਸੁਪੁੱਤਰ ਬਾਬਾ ਮੋਹਨ ਜੀਆਂ ਤੋਂ ਸ਼ਬਦ ਵੀ ਉਚਾਰੇ, ਮੋਹਨ ਤੇਰੇ ਉੱਚੇ ਮੰਦਰ ਮਹਿਲ ਮਨਾਰੇ। ਇੱਕ ਤਾਂ ਮੋਹਨ ਪਰਮਾਤਮਾ ਹੈ, ਪਰੰਤੂ ਗੁਰੂ ਸੁਪੁੱਤਰ ਗੁਰੂ ਅਮਰਦਾਸ ਮਹਾਰਾਜ ਜੀ ਦੇ ਸੁਪੁੱਤਰ ਵੀ ਪਿਆਰੇ ਨੇ, ਮੋਹਣੇ ਉੱਚੇ ਚਵਾਰਿਆਂ ਦੇ ਵਿੱਚ ਹੀ ਆਸਣ ਲਾਈ ਬੈਠੇ ਸੀ। ਉਹ ਸਮਾਧਿਸ਼ਟ ਦਸਮ ਦਵਾਰ ਦੇ ਵਿੱਚ ਸਵਾਸ ਚੜਾ ਕੇ ਗੁਰੂ ਸਾਹਿਬ ਜੀ ਨੇ ਫਿਰ ਉਸ ਦਸਮ ਦਵਾਰ ਤੋਂ ਉਹ ਜੋਤ ਜਿਹੜਾ ਹੈ ਸਰੂਪ, ਜਿਸ ਰੂਪ ਦੇ ਵਿੱਚ ਬੈਠੇ ਸੀ ਉਸ ਰੂਪ ਨੂੰ ਖਿੱਚਿਆ। ਬੋਲੋ ਸਤਿਨਾਮ ਸੁਰਤੀ ਉਹਨਾਂ ਦੀ ਜਿਹੜੀ ਦਸਮ ਦਵਾਰ ਤੋਂ ਨੀਚੇ ਉਤਰੀ।
ਸ੍ਰੀ ਵਾਹਿਗੁਰੂ।
ਹੁਣ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਉਹ ਸਰੂਪ ਖਿੱਚਿਆ ਦਸਮ ਦਵਾਰ ਤੋਂ, ਸੁਰਤੀ ਉਤਰੀ, ਨੀਚੇ ਉਤਰੀ। ਫਿਰ ਬਾਬਾ ਮੋਹਨ ਜੀ ਐਨ ਚਵਾਰੇ ਦੀ ਤਾਕੀ ਦੇ ਵਿੱਚੋਂ ਦੇਖਿਆ ਵੇ ਇੱਕ ਆਵਾਜ਼ ਕੀਰਤਨ ਜਿਹੜੀ ਅੰਦਰ ਆ ਰਹੀ ਸੀ, ਖਿੱਚ ਲਿਆ ਆਨੰਦ ਨਾਲ ਸਾਰਾ ਕੁਛ।
ਵਾਹਿਗੁਰੂ।
ਗਲੀ ਦੇ ਵਿੱਚ ਬੈਠੇ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਸੁਪੁੱਤਰ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਦੋਹਤਰੇ, ਦੋਏ ਥਾ ਬਾਣੀ ਕਾ ਬੋਏ ਥਾ। ਜਦ ਤੇ ਦੇਖਿਆ ਭਾਈ ਗੁਰਦਾਸ ਜੀ ਪਹਿਲਾਂ ਆ ਚੁੱਕੇ ਸਨ, ਬਾਬਾ ਬੁੱਢਾ ਜੀ ਪੋਥੀਆਂ ਨਹੀਂ ਸੀ ਦਿੱਤੀਆਂ। ਹੁਣ ਪਹਿਲਾਂ ਤਾਂ ਥੋੜ੍ਹੀ ਪ੍ਰੀਖਿਆ ਦੇ ਤੌਰ ਤੇ ਐਂ ਬੋਲ, ਪਹਿਲਾਂ ਹੀ ਸਭ ਕੁਛ ਲੁੱਟ ਕੇ ਲੈ ਗਏ ਹੋ, ਗੁਰਤਾ ਗੱਦੀ ਲੈ ਗਏ ਹੋ, ਆ ਪੋਥੀਆਂ ਵੀ ਲੈਣ ਆ ਗਏ ਹੋ। ਫਿਰ ਸ਼ਾਂਤ ਹੋ ਗਏ। ਫਿਰ ਆ ਕੇ ਗੁਰੂ ਮਹਾਰਾਜ ਜੀ ਦੇ ਚਰਨਾਂ ਤੇ ਸੀਸ ਰੱਖਿਆ। ਬੋਲੋ ਸਤਿ
ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ।
ਕਿਹਾ ਸੀ ਕਿ ਹੁਣ ਤੁਸੀਂ ਗੁਰੂ ਰਾਮਦਾਸ ਮਹਾਰਾਜ ਜੀ ਅੱਗੇ ਨਹੀਂ ਨਿਵੇ, ਇਹਨਾਂ ਦੇ ਹੁਣ ਪੁੱਤਰ ਅੱਗੇ ਨਿਭਣਾ ਪਵੇਗਾ, ਤੁਹਾਨੂੰ ਪੁੱਤਰ ਅੱਗੇ ਨਿਭਾਉਂਗੇ। ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਤੇ ਸੀਸ ਰੱਖਿਆ ਕਿ ਗੁਰੂ ਜੋਤ ਜਿਹੜੀ ਹੈ ਤੁਹਾਡੇ ਅੰਦਰ ਰੱਖੀ ਹੈ, ਤੁਸੀਂ ਗੁਰੂ ਹੋ, ਗੁਰੂ ਵੱਡਾ ਹੁੰਦਾ ਹੈ, ਸਤਿਗੁਰੂ ਹੋ, ਅਸੀਂ ਪੁੱਤਰਾਂ ਕਰਕੇ ਤਾਂ ਹਾਂ। ਤੇ ਉਦੋਂ ਮੈਂ ਬਸ ਹਉਮੈ ਬਸ ਮੈਂ ਜਿਹੜਾ ਮੱਥਾ ਨਹੀਂ ਸੀ ਟੇਕਿਆ, ਇਸ ਕਰਕੇ ਮਹਾਰਾਜ ਹੇ ਗੁਰੂ ਜੋਤ ਭੁੱਲਾਂ ਬਖਸ਼ ਦਿਓ, ਗਲਤੀਆਂ ਬਖਸ਼ ਦਿਓ ਮਹਾਰਾਜ, ਇਹ ਬਾਣੀ ਤੁਹਾਡੀ ਹੋਈ ਹੈ, ਜਿਸ ਕੀ ਵਖਤ ਤਿਸੈ ਘਰ ਆਵੈ। ਪੋਥੀਆਂ ਤੁਹਾਡੀਆਂ ਹੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਬਖਸ਼ੀਆਂ, ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਬਖਸ਼ੀਆਂ, ਤੇ ਹੁਣ ਇਹ ਪੋਥੀਆਂ ਮੇਰੇ ਕੋਲ ਸੀ, ਇਹ ਮਹਾਰਾਜ ਪੋਥੀਆਂ ਲੈ ਜਾਓ ਤੁਸੀਂ, ਮੇਰੀ ਭੁੱਲ ਮਾਫੀ ਬਖਸ਼ ਦਿਓ। ਫਿਰ ਪਾਲਕੀ 'ਚ ਸਜਾ ਕੇ ਚਵਰ ਕਰਦੇ ਹੈ ਗੁਰੂ ਜੀ ਨੰਗੇ ਪੈਰੀਂ। ਗੁਰੂ ਅਰਜਨ ਦੇਵ ਮਹਾਰਾਜ ਜੀ ਸਾਰੇ ਸਿੱਖਾਂ ਦੇ ਸਮੇਤ, ਸੰਗਤਾਂ ਦੇ ਸਮੇਤ, ਐ ਕੰਡੇ ਹੋਣ ਰਸਤੇ ਤੇ, ਰੋੜੀਆਂ ਹੋਣ, ਚੁੱਭਦੀਆਂ ਹੋਣ, ਕੁਛ ਨਹੀਂ, ਇਸ ਤਰ੍ਹਾਂ ਹੀ ਜਿਹੜਾ ਹੈ ਫਿਰ ਬਾਣੀ ਦੇ ਸਤਕਾਰ ਵਜੋਂ ਗੁਰੂ ਮਹਾਰਾਜ ਜੀ ਨੰਗੇ ਪੈਰੀਂ ਆਏ। ਬੋਲੋ ਸਤਿਨਾਮ
ਸ੍ਰੀ ਵਾਹਿਗੁਰੂ।
ਦੁੱਖ ਭੰਜਨੀ ਵੇਰ ਸਾਹਿਬ ਦੇ ਨਾਲ ਜਿੱਥੇ ਅਠਸਠ ਤੀਰਥ ਹੈ, ਇੱਕ ਥੜਾ ਅਠਸਠ ਤੀਰਥ, ਅਠਾਹਠ ਤੀਰਥਾਂ ਦਾ, ਉੱਥੇ ਫਿਰ ਪੋਥੀਆਂ ਸਜਾ ਕੇ ਸਾਰੀ ਰਾਤ ਰੈਣ ਸਬਾਈ ਕੀਰਤਨ ਕੀਤਾ। ਬੋਲੋ
ਸਤਨਾਮ ਸ੍ਰੀ ਵਾਹਿਗੁਰੂ।
ਗੁਰੂ ਅਰਜਨ ਦੇਵ ਮਹਾਰਾਜੀਆਂ ਨੇ ਫਿਰ ਉੱਥੇ ਜਿਹੜਾ ਹੈ ਰੈਣ ਸਬਾਈ ਕੀਰਤਨ ਹੋਆ। ਕੀਰਤਨ ਰੈਣ ਸਬਾਈ ਹੋਆ, ਕੀਰਤਨ ਰੈਣ ਸਬਾਈ, ਕੀਰਤਨ ਰੈਣ ਸਬਾਈ ਹੋਆ, ਕੀਰਤਨ ਰੈਣ ਸਬਾਈ,
ਕੀਰਤਨ ਰੈਣ ਸਬਾਈ ਹੋਆ,
ਕੀਰਤਨ ਰੈਣ ਸਬਾਈ ਹੋਆ, ਕੀਰਤਨ ਰੈਣ ਸਬਾਈ ਹੋਆ, ਕੀਰਤਨ ਰੈਣ ਸਬਾਈ, ਕੀਰਤਨ
ਰੈਣ ਸਬਾਈ ਹੋਆ, ਕੀਰਤਨ ਰੈਣ ਸਬਾਈ,
ਕੀਰਤਨ ਰੈਣ ਸਬਾਈ ਹੋਆ, ਕੀਰਤਨ ਰੈਣ ਸਬਾਈ,
ਕੀਰਤਨ ਰੈਣ ਸਬਾਈ ਹੋਆ, ਕੀਰਤਨ ਰੈਣ ਸਬਾਈ।
ਆਏ ਸੰਤ ਪਰਾਉਣੇ, ਆਏ ਸੰਤ ਪਰਾਉਣੇ,
ਆਏ ਸੰਤ ਪਰਾਉਣੇ, ਸੰਤ ਪਰਾਉਣੇ,
ਆਏ ਆਏ ਸੰਤ ਪਰਾਉਣੇ, ਆਏ ਸੰਤ ਪਰਾਉਣੇ,
ਆਏ ਸੰਤ ਪਰਾਉਣੇ, ਆਏ ਸੰਤ ਪਰਾਉਣੇ।
ਕੀਰਤਨ ਹੋਆ ਰੈਣ ਸਵਾਈ, ਕੀਰਤਨ ਹੋਆ ਰੈਣ ਸਵਾਈ,
ਹੋਆ ਰੈਣ ਸਵਾਈ,
ਕੀਰਤਨ ਹੋਆ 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 ਰੈਣ ਸਵਾਈ, ਕੀਰਤਨ ਹੋਆ ਰੈਣ ਸਵਾਈ,
ਹੋਆ ਰੈਣ ਸਵਾਈ, ਕੀਰਤਨ
ਹੋਆ ਰੈਣ ਸਵਾਈ।